ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Sidhu Dairy Farm Kalala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਕੋਈ ਪਸ਼ੂ ਖਰੀਦਣਾ ਹੋਵੇ ਜਾਂ ਸੇਲ ਕਰਨਾ ਹੋਵੇ ਤਾਂ ਆਪਣਾ ਕੰਟੈਕਟ ਨੰਬਰ ਆ ਅਠਾਨਵੇਂ ਸੱਤ ਚੁਰਾਸੀ ਅਠਤਾਲੀ ਦੋ ਸੌ ਚੌਂਹਠ। Sidhu Dairy Farm Kalala ਆਪਣੇ YouTube channel ਦਾ ਨਾਮ ਆ। ਸੋ ਇਹਦੇ ਆਪਾਂ ਤੁਹਾਨੂੰ ਡੇ ਬਾਏ ਡੇ ਲੇਟੈਸਟ ਤੋਂ ਲੇਟੈਸਟ ਪਸ਼ੂ ਦਿਖਾਉਂਦੇ ਰਹਾਂਗੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਐਚ ਐਫ ਦਾ ਨਗੀਨਾ ਦਿਖਾਉਣਾ। ਸੋ ਪਸ਼ੂ ਆਪਣੇ ਕੋਲ ਕਾਫੀ ਹੋਰ ਵੀ, ਇਹਨਾਂ ਵਿੱਚੋਂ ਕੁਝ ਸੌਦੇ ਹੋਏ ਵੇ ਆ ਤੇ ਬਾਕੀ ਲਗਭਗ ਸੱਤ ਅੱਠ ਵਹਿੜਾਂ ਹਾਲੇ ਸੇਲ ਲਈ ਅਵੇਲੇਬਲ ਆ। ਸੋ ਅੱਜ ਦੀ ਵੀਡੀਓ ਤੇ ਫੋਕਸ ਕਰਾਂਗੇ ਸਿਰਫ ਆਪਾਂ ਇੱਕੋ ਵਹਿੜ ਤੇ, ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਆਪਣਾ ਨਾਮ ਐਡਰੈਸ ਇੱਕ ਵਾਰ ਜ਼ਰੂਰ ਕਨਫਰਮ ਕਰਾ ਦਈਏ ਫਿਰ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਵੀਰੇ ਕੁਲਦੀਪ ਸਿੰਘ ਆ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣਾ ਚੈਨਲ ਦਾ ਨਾਮ ਆ ਤੇ ਮੋਬਾਈਲ ਨੰਬਰ ਅਠਾਨਵੇਂ ਸੱਤ ਚੁਰਾਸੀ ਅਠਤਾਲੀ ਦੋ ਸੌ ਚੌਂਹਠ, ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌ ਸੌ ਸੋਲਾਂ।
ਤੇ ਜਿਹੜੀ ਅੱਜ ਆਪਾਂ ਵਹਿੜ ਦੀ ਵੀਡੀਓ ਕਵਰ ਕਰਦੇ ਪਏ ਆ, ਇਹ ਬਾਈ ਜੀ ਸੂਆ ਕਿਹੜਾ ਸੂਈ ਆ ਤੇ ਕੀ ਇਹਦਾ ਬਾਇਓਡਾਟਾ ਇਹਦਾ?
ਇਹ ਵੀਰੇ ਦੂਜਾ ਸੂਆ ਸੂਈ ਆ, ਤਿੰਨ ਕੁ ਘੰਟੇ ਪਹਿਲਾਂ ਸੂਈ ਆ ਤੇ ਜੇਰ ਦਾ ਬਹੁਤ ਮੇਨ ਕੰਮ ਹੁੰਦਾ, ਜੇਰ ਆ ਸਾਰੀ ਪਈ ਆ ਤੇ ਹਾਂ ਪ੍ਰੋਪਰ ਪੈ ਚੁੱਕੀ ਆ ਤੇ ਮਗਰ ਬੱਸੀ ਨੂੰ ਇਹਨੇ ਜਨਮ ਦਿੱਤਾ।
ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ ਨਾ।
ਚੰਗੇ ਰਿਕਾਰਡ ਦੀ ਬੱਸੀ ਆ, ਕਿਹੜੇ ਸੀਮਨ ਦੀ ਆ ਆਪਾਂ ਤੇ ਕਿਹੜੀ ਉਹ ਆਪਾਂ ਫੋਨ ਤੇ ਰਿਕਾਰਡ ਦੇ ਦਾਂਗੇ ਜਿਹੜੇ ਬਾਈ ਨਾਲ ਸੌਦਾ ਬਣੂ।
ਆਪਾਂ ਇਹ ਕਨਫਰਮ ਕੀਤਾ ਸੀ ਪੰਜ ਸੱਤ ਦਿਨ ਪਹਿਲਾਂ ਵੀਡੀਓ ਕਵਰ ਕੀਤੀ ਕਿ ਛਿਆਹਠ ਸੀਮਨ ਦੀ ਆ।
ਹਾਂ ਹਾਂ ਉਹ ਬਿਲਕੁਲ ਹਾਂ ਜੀ,
ਉਹ ਗੱਲ ਆਪਣੀ ਜਮਾ ਜੱਗਰ ਹੋ ਗਈ ਵੀ ਛਿਆਹਠ ਸੀਮਨ ਕਨਫਰਮ ਹੋ ਗਿਆ।
ਹਾਂਜੀ ਹਾਂ ਹਾਂ ਆਪਾਂ ਜੋੜਾ ਪਾਇਆ ਸੀ ਆਪਣੇ ਚੈਨਲ ਤੇ, ਦੂਜੀ ਬੱਸੀ ਕੱਲ ਸੂਈ ਸੀ ਉਹਦੀ, ਉਹ ਵੀ ਕੱਲ ਸੂਈ ਆ, ਉਹਨੇ ਵੀ ਬੱਸੀ ਦਿੱਤੀ ਸੀ।
ਠੀਕ ਠੀਕ ਹੈ। ਇਹਦਾ ਆਪਾਂ ਬੌਲੀ ਕਿੰਨੀ ਕੁ ਚੋਲੀ?
ਇਹ ਬੌਲੀ ਵੀਰੇ ਅੱਠ ਕਿਲੋ ਚੋਈ ਆ।
ਇੱਕ ਤਾਂ ਹੁੰਦੀ ਹੈ ਕਹਿਣ ਵਾਲੀ ਤੇ ਇੱਕ ਚੋਣ ਵਾਲੀ, ਉਹ ਚੋਈਏ ਜਾਂ ਕਹਿਣ ਵਾਲੀ?
ਉਹ ਚੋਣ ਵਾਲੀ ਹੈ ਵੀਰੇ, ਦੋ ਕਿਲੋ ਬੱਸੀ ਨੂੰ ਮਿਣ ਕੇ ਪਿਆ, ਥੱਲੋਂ ਨਹੀਂ ਪਿਆ, ਕੇਰਾ ਪਸਮਾ ਕਰਾ ਲਿਆ ਸੀ ਮਿਣ ਕੇ ਦੋ ਲੀਟਰ ਇਹਨੂੰ ਡੇਢ ਪੌਣੇ ਦੋ ਰੁਪਇਆ ਤੇ ਚਾਹ ਮਤਲਬ ਛੇ ਕਿਲੋ ਚੋਇਆ।
ਠੀਕ ਹੈ ਠੀਕ ਹੈ। ਚੋਣ ਚਵਾ ਇੱਕ ਨੰਬਰ ਆ।
ਮੈਂ ਕਿਹਾ ਵੀਰੇ ਪੂਰ ਸਰਲਾ ਨਹੀਂ ਕੋਈ, ਮੋਟੀ ਤੇ ਪੋਲੀ ਚਵਾਈ ਆ।
ਤੇ ਬਾਕੀ ਜਿਵੇਂ ਤਾਜੀ ਸੂਈ ਆ ਤੇ ਚਾਰੂ ਵਗੈਰਾ ਪੂਰੀ ਫੁੱਲ ਆ ਹਨਾ।
ਹਾਂ ਪੂਰੀ ਫੁੱਲ ਆ ਜੀ। ਹਾਂ
ਠੀਕ ਹੈ। ਕਪੈਸਿਟੀ ਆਪਾਂ ਇਹ ਤੋਂ ਕੀ ਲਾ ਕੇ ਚੱਲ ਸਕਦੇ ਵੀ ਕਿੰਨਾ ਕੁ ਹਾਈਐਸਟ ਦੁੱਧ ਪਾ ਦੂਗੀ ਇਹ?
ਵੀਰੇ ਦੇਖੋ, ਇਹ ਮੈਂ ਗੱਲ ਪਹਿਲਾਂ ਦੇਖੋ ਜਿਹੜੇ ਫਾਰਮ ਚੋਂ ਹੀ ਆਈ ਆ, ਪੂਰੇ ਟੌਪ ਦੇ ਬਰੀਡਰ ਕੋਲੋਂ ਆਈ ਆ, ਟੌਪ ਦਾ ਫਾਰਮ ਆ, ਪੰਜਾਹ ਰੁਪਏ ਕਿਲੋ ਵਾਲੀ ਫੀਡ ਪਾਉਂਦਾ ਰਿਹਾ ਬੰਦਾ ਉਹ।
ਠੀਕ ਹੈ।
ਹਾਂ ਤੇ ਬਹੁਤ ਟੋਪਰ ਬੱਸੀਆਂ ਨੇ ਉਹਨਾਂ ਕੋਲ ਵੀ, ਜੇ ਇਦਾਂ ਦੀ ਬੰਦਾ ਸਾਂਭ ਸੰਭਾਲ ਕਰੂਗਾ, ਚੰਗੀ ਮਤਲਬ ਫੀਡਿੰਗ ਕਰੂਗਾ, ਫੀਡ ਮੈਨੇਜਮੈਂਟ ਦੇ ਸਿਰ ਤੇ ਹੁੰਦਾ, ਬਰੀਡ ਤਾਂ ਹੈਗੀ ਆ ਤੇ ਚੰਗੀ ਸਾਂਭ ਸੰਭਾਲ এনवायरमेंਟ ਚੰਗਾ ਵਾਤਾਵਰਨ ਦਊਗਾ। ਅੱਗੇ ਗਰਮੀ ਆ ਰਹੀ ਆ ਤਾਂ ਚਾਲੀ ਤੋਂ ਪਲੱਸ ਉਹਨਾਂ ਕੋਲ ਚੱਲੀ ਵੀ ਆ।
ਆਪਣਾ ਦਾਅਵਾ ਕੀ ਆ, ਆਪਾਂ ਆਪਦੀ ਚਾਲੀ ਰੁਪਏ ਕਿਲੋ ਵਾਲੇ ਕਿੰਨਾ ਚਵਾ ਸਕਦੇ ਹਾਂ?
ਆਪਾਂ ਵੀਰੇ ਅੱਜ ਤੋਂ ਦਸਾਂ ਦਿਨਾਂ ਨੂੰ ਚਾਲੀ ਕਿਲੋ ਲੀਟਰ ਲਾ ਕੇ ਦੇ ਦਾਂਗੇ।
ਠੀਕ ਹੈ, ਜਾਇਜ਼ ਗੱਲ। ਚੋਣ ਚਵਾ ਇੱਕ ਨੰਬਰ ਆ, ਤੋਰੇ ਬਾਹਰ ਨੂੰ। ਸੋ ਵੀਰੋ ਚਾਲੀ ਕਿਲੋ ਵੀਰ ਕਹਿੰਦਾ ਦੁੱਧ ਚਵਾ ਕੇ ਦੇ ਦਾਂਗੇ, ਵੀਰ ਨਾਲ ਸੌਦਾ ਕਰ ਸਕਦੇ ਹੋ। ਬੱਚੀ ਨੂੰ ਫੀਮੇਲ ਨੂੰ ਜਨਮ ਦਿੱਤਾ, ਛਿਆਹਠ ਸੀਮਨ ਦੀ ਜੇਰ ਇਹਦੀ ਪ੍ਰੋਪਰ ਡਨ ਆ। ਸੱਤ ਤੋਂ ਅੱਠ ਕਿਲੋ ਦੇ ਲਗਭਗ ਬੌਲੀ ਇਹਦੀ ਚੋਈ ਹੋਈ ਆ ਤੇ ਸੂਈ ਸਵਾਈ ਚਾਰੂ ਵਗੈਰਾ ਪੂਰੀ ਫੁੱਲ ਆ। ਦੇਖੋ ਕੋਈ ਇਹਨੇ ਪਿੰਡਾ ਵਗੈਰਾ ਨਹੀਂ ਤੋੜਿਆ ਕਿਉਂਕਿ ਜਵਾਨੀ ਦੇ ਵਿੱਚ ਬੈੜਾ, ਦੂਜਾ ਸੂਆ ਜੈਨੂਅਨ ਸੂਈ ਆ। ਸੋ ਫੇਸ ਕੁਆਲਿਟੀ ਵਗੈਰਾ ਇਹਦੀ ਦੇਖ ਸਕਦੇ ਹੋ, ਪੂਰੀ ਸਾਫ ਸੁਥਰੀ ਚੰਗੀ ਸਾਈਨਿੰਗ ਵਾਲੀ, ਜਿਹਨੂੰ ਆਪਾਂ ਕਹਿੰਦੇ ਆ ਖਰਗੋਸ਼, ਉਹ ਚੀਜ਼ ਆ। ਤੇ ਬਾਕੀ ਥੱਲੇ ਹਵਾਨਾ ਦੇਖੋ, ਹਵਾਨਾ ਦੇਖਣ ਨੂੰ ਆਪਣੇ ਦੱਸ ਦਿੰਦਾ ਕਿ ਚਾਲੀ ਕਿਲੋ ਦੁੱਧ ਇਹਨੇ ਪਾ ਦੇਣਾ। ਤੇ ਸੂਈ ਸਵਾਈ ਆ, ਧਾਰ ਵਗੈਰਾ ਓਕੇ ਆ ਤੇ ਥੱਲੇ ਮਿਲਕ ਵੇਨਸ ਵਗੈਰਾ ਇਹਦਾ ਦੇਖ ਸਕਦੇ ਆਪਾਂ, ਪੂਰੀ ਸਾਫ ਸੁਥਰੀ ਤੇ ਚਾਰੇ ਥਾਂ ਨਿਖੜਵੇਂ ਬਿੱਥੀ ਤੇ ਸਾਈਜ਼ ਵਗੈਰਾ ਪੂਰਾ ਫੁੱਲ ਆ ਤੇ ਪਲੱਸ ਇਹਦੇ ਵਿੱਚ ਬਿਊਟੀ। ਜੇਕਰ ਅੱਜ ਕੋਈ ਵੀਰ ਇਹਤੇ ਪੇਮੈਂਟ ਲਾਉਂਦਾ ਤਾਂ ਉਹ ਇਹ ਨਾ ਮੰਨੇ ਵੀ ਆਪਾਂ ਇੱਕ ਚੀਜ਼ ਲੈਂਦੇ ਆ, ਤਿੰਨ ਚੀਜ਼ਾਂ ਜਾਂਦੀਆਂ, ਬੈਠ ਜਾਂਦੀ ਆ ਤੇ ਪਿੱਛੇ ਇਹਦੇ ਸੈਕਸਡ ਸੀਮਨ ਦੀ ਬੱਚੀ। ਚਾਲੀ ਕਿਲੋ ਵਾਲੀ ਜੇ ਆਪਾਂ ਬੱਚੀ ਖਰੀਦਦੇ ਹਾਂ ਅੱਜ ਦੇ ਟਾਈਮ ਦੇ ਵਿੱਚ ਵੀਰੇ, ਪੰਦਰਾਂ ਵੀਹ ਹਜ਼ਾਰ ਦਾ ਬੱਚੀ ਤੇ ਲੱਗਦਾ ਜਮਾ।
ਵੀਰੇ ਚਾਲੀ ਤੁਸੀਂ ਪੰਦਰਾਂ ਵੀਹ ਹਜ਼ਾਰ ਚੱਲ ਕਹਿਦਾ ਕੋਈ ਗੱਲ ਨਹੀਂ, ਤੀਹ ਪੈਂਤੀ ਚਾਲੀ ਹਜ਼ਾਰ ਦੀ ਵੀ ਕੋਈ ਦਿੰਦਾ ਨਹੀਂਗਾ, ਸਾਈਡ ਤੇ ਰੱਖ ਲੈਂਦਾ, ਸੂਪੇ ਤੱਕ ਗਾਂ ਵਿਕਰੀ ਬੰਦ ਕਰ ਦਿੰਦੇ ਆ।
ਜਾਇਜ਼ ਗੱਲ ਆ,
ਹਾਂ ਵੀ ਮੰਨ ਲਾ ਦਿੰਦਾ ਨਹੀਂ ਇੰਨੀ ਕੀਮਤ 'ਚ, ਪਰ ਇਹਦੇ ਨਾਲ ਉਹ ਮਾਂ ਦਾ ਰਿਕਾਰਡ ਹੋਵੇ ਉਹਦੀ ਹੋਵੇ, ਬਸ ਕਹਿਣ ਵਾਲੀਆਂ ਗੱਲਾਂ ਨਾ ਹੋਣ।
ਇਹ ਆਪਣੇ ਸਾਹਮਣੇ ਕਨਫਰਮ ਆ ਜਮਾ।
ਇਹ ਹਾਂ ਆਪਣੇ ਸਾਹਮਣੇ ਕਨਫਰਮ ਆ ਵੀਰੇ।
ਤੇ ਕੀਮਤ ਇਹਦੀ ਕੀ ਹੋਊਗੀ?
ਕੀਮਤ ਵੀਰੇ ਜਾਇਜ਼ ਹੋਊਗੀ, ਬਸ ਫੋਨ ਮੇਰੇ ਭਰਾ ਉਹੀ ਲਾਉਣ ਜਿਹੜੇ ਮੰਨ ਲਾ ਗਾਹਕ ਬਣ ਕੇ ਫੋਨ ਲਾਉਣ, ਉਹ ਹੋਊ ਮਾਰਕੀਟ ਦੇ ਅਕੋਰਡਿੰਗ ਜਾਇਜ਼।
ਠੀਕ ਹੈ।
ਹਾਂ।
ਸੋ ਕਿਸੇ ਵੀਰ ਦੇ ਵੈੜ ਪਸੰਦ ਹੋਵੇ ਤਾਂ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਨਾਲ।